ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
Tarn Taran ਵਿੱਚ ਇਹ ਜੋਸ਼ ਅਤੇ ਜਨੂੰਨ ਹੈ ਬੀਜੇਪੀ ਵਰਕਰਾਂ ਦਾ। ਸਮਰਥਕਾਂ 'ਚ ਖੜੇ ਕੈਬਨਿਟ ਮੰਤਰੀ ਅਨਿਲ ਜੋਸ਼ੀ ਤੋਂ ਵੱਧ ਸ਼ਾਇਦ ਅੱਜ ਪੰਜਾਬ 'ਚ ਕੋਈ ਵੀ ਖੁਸ਼ ਨਹੀਂ ਹੋਵੇਗਾ। ਭਾਈਵਾਲ ਪਾਰਟੀ Akali Dal ਅਤੇ ਬੀਜੇਪੀ ਦਾ Tarn Taran ਵਿੱਚ ਕਾਟੋ ਕਲੇਸ਼ ਕਿਸੇ ਤੋਂ ਲੁਕਿਆ ਨਹੀਂ ਸੀ। ਹੁਣ ਵਾਰਡ ਨੰਬਰ ਚੌਦਾਂ ਤੋਂ ਅਨਿਲ ਜੋਸ਼ੀ ਦੇ ਭਰਾ ਰਾਜਾ ਜੋਸ਼ੀ ਦੀ ਜਿੱਤ ਹੋਈ ਹੈ। ਇਹ ਜਿੱਤ ਇਸ ਲਈ ਅਹਿਮ ਹੈ ਕਿਉਂਕਿ Tarn Taran ਵਿੱਚ ਵਾਰਡਬੰਦੀ ਨੂੰ ਲੈ ਕੇ ਅਕਾਲੀ ਬੀਜੇਪੀ ਵਰਕਰਾਂ ਵਿਚਾਲੇ ਗੋਲੀਬਾਰੀ ਵੀ ਹੋਈ। ਰਾਜਾ ਜੋਸ਼ੀ ਬਾਲ-ਬਾਲ ਬਚ ਗਏ। ਤੇਈ ਵਾਰਡਾਂ ਵਿੱਚ Akali Dal ਅਤੇ ਬੀਜੇਪੀ ਨੇ ਆਪੋ ਆਪਣੇ ਉਮੀਦਵਾਰ ਉਤਾਰੇ। ਅਕਾਲੀ ਐਮਐਲਏ ਹਰਮੀਤ ਸੰਧੂ ਨੇ ਕਿਹਾ, ਅਨਿਲ ਜੋਸ਼ੀ Tarn Taran ਵਿੱਚ ਗੁੰਡਾਗਰਦੀ ਕਰ ਰਹੇ ਨੇ। ਸ਼ਹਿਰ ਵਿੱਚ ਇੱਕ ਦੂਜੇ ਖਿਲਾਫ ਪੋਸਟਰ ਵਾਰ ਵੀ ਹੋਈ। ਸਭ ਤੋਂ ਨਾਜ਼ੁਕ ਵਾਰਡ ਸੀ ਅਨਿਲ ਜੋਸ਼ੀ ਦੇ ਭਰਾ ਰਾਜਾ ਜੋਸ਼ੀ ਦਾ। ਭਰਾ ਦੀ ਜਿੱਤ ਤੇ ਅਨਿਲ ਜੋਸ਼ੀ ਨੇ ਅਕਾਲੀਆਂ ਨੂੰ ਕੁਝ ਇਸ ਅੰਦਾਜ਼ 'ਚ ਘੇਰਿਆ।
ਰਾਜੇ ਜਿੱਤ ਜੋਸ਼ੀ ਜਿੱਤ ਸੱਚਾਈ ਦੀ ਜਿੱਤ ਹੈ, ਬੁਰਾਈ ਦੀ ਆ ਰਿਹਾ ਰਾਮ। ਔਰ ਦੁਸ਼ਹਿਰਾ ਹੀ ਨਾ ਜਿੱਤਣਾ, ਦੁਸ਼ਹਿਰੇ ਨੂੰ ਜਿਹੜੀ ਚੀਜ਼ ਦੁਸ਼ਹਿਰੇ ਨੂੰ ਆਪਾਂ ਮੈਸੇਜ ਦਿੰਨੇ ਆ, ਅੱਛਾਈ ਦੀ ਬੁਰਾਈ ਤੇ ਜਿੱਤ, ਇਹ ਡੈਮੋਕ੍ਰੇਸੀ ਦੀ ਵੀ ਜਿੱਤ ਆ ਤੇ ਬੁਰਾਈ ਤੇ ਅੱਛਾਈ ਦੀ ਵੀ ਜਿੱਤ ਆ। ਸਮਝ ਲੈਣਾ ਚਾਹੀਦਾ ਸਭ ਨੂੰ, ਉਹਨਾਂ ਨੁਮਾਇੰਦਿਆਂ ਨੂੰ ਜਿਹੜੇ ਜ਼ਬਰ ਦੇ ਨਾਲ, ਜ਼ੁਲਮ ਦੇ ਨਾਲ, ਪਰਚਿਆਂ ਦੇ ਨਾਲ ਲੋਕਾਂ ਨੂੰ ਗਿੱਚੀ 'ਚ ਅੰਗੂਠ ਦੇ ਕੇ, ਗਿੱਚੀ ਦੀ ਅੰਗੂਠ ਦੇ ਕੇ ਆਪਣੇ ਨਾਲ ਕਰਨਾ ਚਾਹੁੰਦੇ ਆ, ਉਹਨਾਂ ਨੂੰ ਲੱਤ ਥੱਲੇ ਲੰਘਾ ਕੇ ਵੋਟ ਕਰਾਉਣਾ ਚਾਹੁੰਦੇ ਆ, ਉਹਨਾਂ ਨੂੰ ਕਦੀ ਇਹ ਸਫਲਤਾ ਨਹੀਂ ਮਿਲੂਗੀ।
ਹੁਣ ਜਿਹੜੀਆਂ ਵਿਧਾਨ ਸਭਾ ਦੀਆਂ ਇਲੈਕਸ਼ਨਸ ਹੋਣੀਆਂ ਅੱਗੇ ਦੋ ਹਜ਼ਾਰ ਸਤਾਰਾਂ ਦੀਆਂ, Tarn Taran ਦੇ ਵਿੱਚ ਕੀ ਜ਼ਮੀਨ ਤਿਆਰ ਹੁੰਦੀ ਨਜ਼ਰ ਆ ਰਹੀ ਹੈ ਤੁਹਾਨੂੰ?
Tarn Taran ਦੇ ਵਿੱਚ ਵੇਖੋ ਜੀ, ਕੋਈ ਵੀ ਜ਼ਮੀਨ ਤਿਆਰ ਹੋਵੇ, ਇਹ ਤੁਸੀਂ ਆਪੇ ਅੱਗੇ ਮੈਸੇਜ ਬਣਾ ਲਓ ਜੋ ਬਣਾਉਣਾ। ਬੁਰਾਈ ਕਦੀ ਜਿੱਤਣ ਨਹੀਂ ਲੱਗੀ। ਜਿਹੜੇ ਨੁਮਾਇੰਦੇ ਲੋਕਾਂ ਦੀ ਵੋਟ ਦੀ ਤਾਕਤ ਲੈ ਕੇ ਜੋ ਲੋਕਾਂ ਤੇ ਜ਼ਬਰ ਕਰਦੇ ਆ, ਉਹਨਾਂ ਦਾ ਹਸ਼ਰ ਇਹੀ ਹੋਊਗਾ।
ਪਰ ਅਨਿਲ ਜੋਸ਼ੀ ਨੂੰ ਭਰਾ ਦੇ ਜਿੱਤਣ ਤੇ ਖੁਸ਼ੀ ਹੋ ਸਕਦੀ ਹੈ, ਪਰ ਪੂਰੇ Tarn Taran ਵਿੱਚ ਬੁਰੀ ਖਬਰ ਹੈ। ਤੇਈ ਵਾਰਡਾਂ ਵਿੱਚ Akali Dal ਨੇ ਸੋਲਾਂ ਸੀਟਾਂ ਤੇ ਜਿੱਤ ਹਾਸਲ ਕੀਤੀ। ਬੀਜੇਪੀ ਸਿਰਫ ਸੱਤ ਸੀਟਾਂ ਤੇ ਹੀ ਸਿਮਟ ਗਈ। ਕਾਂਗਰਸ ਖਾਤਾ ਵੀ ਨਹੀਂ ਖੋਲ ਸਕੀ। ਯਾਨੀ Tarn Taran ਦੇ ਸਿਆਸੀ ਤੂਫਾਨ ਵਿੱਚ Akali Dal ਜੇਤੂ ਬਣ ਕੇ ਨਿਕਲਿਆ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.